ਉਹਨਾਂ ਨੂੰ ਮੁਨਾਫਾ ਦੇਣ ਦੇ ਲਈ ਉਹਨਾਂ ਨੂੰ ਇੱਥੇ ਬੁਲਾ ਰਹੇ ਨੇ ਤੇ ਦੂਸਰੇ ਪਾਸੇ ਜਿਹੜੇ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਵਿਦਿਆਰਥੀਆਂ ਨੂੰ ਕੋਈ ਤੁੱਛ ਸਹੂਲਤਾਂ ਮਿਲਦੀਆਂ ਨੇ, ਸਬਸਿਡੀਆਂ ਮਿਲਦੀਆਂ ਨੇ, ਉਹਨਾਂ ਨੂੰ ਕੱਟਣ ਦੇ ਉੱਪਰ ਜ਼ੋਰ ਲੱਗਿਆ ਹੋਇਆ ਹੈ ਕਿ ਉਹ ਜਿਹੜੇ ਬਾਹਰਲੇ ਮੁਲਕ ਹੈ, G20 ਜਿਹਦੇ G20 ਮੁਲਕਾਂ ਦੇ, ਉਹ ਸਾਮਰਾਜੀ ਨੇ, ਉਹ ਕਹਿੰਦੇ ਨੇ ਕਿ ਤੁਸੀਂ ਕਿਸਾਨਾਂ ਨੂੰ ਸਬਸਿਡੀ ਕਿਉਂ ਦਿੰਦੇ ਹੋ? ਤੁਸੀਂ ਕਿਸਾਨਾਂ ਦੀ ਸਰਕਾਰੀ ਖਰੀਦ ਤੇ ਫਸਲ ਕਿਉਂ ਖਰੀਦਦੇ ਹੋ? ਆ ਪਿਛਲੇ ਦਿਨਾਂ ਦੇ ਵਿੱਚ ਆਸਟ੍ਰੇਲੀਆ, ਅਮਰੀਕਾ, ਇੰਗਲੈਂਡ, ਇਹਨਾਂ ਦੇਸ਼ਾਂ ਦਾ ਬਿਆਨ ਆਇਆ ਕਿ ਇਹ ਜਿਹੜਾ ਕਿਸਾਨਾਂ ਦਾ ਝੋਨਾ ਤੁਸੀਂ ਸਰਕਾਰੀ ਖਰੀਦ ਤੇ ਖਰੀਦ ਰਹੇ ਹੋ, ਇਹ ਨਹੀਂ ਖਰੀਦਣਾ। ਭਰਾਵੋ, ਜੇ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਰੁਲੀ ਹੈ, ਸਾਡੇ 70-70, 75-75 ਸਾਲ ਦੇ ਬਾਪੂ ਰੁਲੇ ਨੇ, ਉਹਨਾਂ ਦੀਆਂ ਚਿੱਟੀਆਂ ਦਾੜ੍ਹੀਆਂ ਰੁਲੀਆਂ ਨੇ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਆਏ ਨੇ, ਤਾਂ ਇਹ ਉਹਨਾਂ ਦੇ ਫਰਮਾਨ ਨੇ ਉਹਨਾਂ ਮੁਲਕਾਂ ਦੇ ਕਿ ਝੋਨਾ ਨਹੀਂ ਖਰੀਦਣਾ। ਇੱਕ ਪਾਸੇ ਪੰਜਾਬ ਦੀ ਸਰਕਾਰ ਸਾਡੇ ਕਿਸਾਨਾਂ ਨੂੰ ਹਦਾਇਤਾਂ ਕਰਦੀ ਹੈ ਕਿ PR 126 ਬੀਜੋ, ਹਾਈਬ੍ਰਿਡ ਬੀਜੋ, ਇਹ ਪਾਣੀ ਘੱਟ ਲੈਂਦੇ ਨੇ, ਛੇਤੀ ਥੋੜ੍ਹੇ ਸਮੇਂ 'ਚ ਹੁੰਦੀਆਂ ਨੇ, ਜਦੋਂ ਪੱਕ ਕੇ ਤਿਆਰ ਹੁੰਦੀਆਂ ਨੇ, ਉਦੋਂ ਖਰੀਦਣ ਤੋਂ ਜਵਾਬ ਦਿੰਦੀਆਂ ਨੇ, ਕਿਉਂਕਿ ਇੱਥੋਂ ਦੇ ਕਿਸਾਨ ਨੂੰ ਲੁੱਟਣਾ, ਜਿਹੜੇ ਆੜ੍ਹਤੀਏ ਨੇ, ਜਿਹੜੇ ਪ੍ਰਾਈਵੇਟ ਵਪਾਰੀ ਨੇ, ਕੰਪਨੀਆਂ ਨੇ, ਉਹਨਾਂ ਨੂੰ ਲੁੱਟ ਕਰਾਉਣੀ ਹੈ। ਇਸ ਕਰਕੇ ਉਹ ਪੂਰੀ ਲੁੱਟ ਹੋਈ ਹੈ। ਜਿੰਨੀ ਕੁ ਤੁਹਾਡੀ ਤਾਕਤ ਸੀ ਪੰਜਾਬ ਦੇ ਵਿੱਚ, ਜਿੰਨੇ ਤੁਸੀਂ ਟੋਲ ਪਲਾਜ਼ੇ ਘੇਰੇ ਨੇ, ਜਾਂ ਤੁਸੀਂ ਭਾਜਪਾ ਦੇ, ਆਮ ਆਦਮੀ ਪਾਰਟੀ ਦੇ ਆਗੂਆਂ ਦੇ, ਵਿਧਾਇਕਾਂ ਦੇ ਘਰਾਂ ਮੂਹਰੇ ਬੈਠੇ ਹੋ, ਜਿੰਨਾ ਲੜੇ ਹੋ, ਉਸ ਹਿਸਾਬ ਦੇ ਨਾਲ ਝੋਨਾ ਵਿਕਾਇਆ। ਹੋਰ ਸੰਘਰਸ਼ੀਲ ਜਥੇਬੰਦੀਆਂ ਲੜੀਆਂ ਨੇ। ਲੜਾਈ ਦੇ ਕੇ ਤੁਸੀਂ ਆਪਦੀ ਫਸਲ ਨੂੰ ਵਿਕਾਉਣ ਦੇ ਵਿੱਚ ਕਾਮਯਾਬ ਹੋਏ ਹੋ, ਪਰ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਏ, ਕਿਉਂਕਿ ਉਹਨਾਂ ਦੀ ਨੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਫਸਲਾਂ ਦੇ ਉੱਪਰ ਮਿਲ ਰਹੀ MSP ਹੈ, ਇਹ ਖਤਮ ਕਰਨੀ ਹੈ। ਖਤਮ ਕਰਕੇ ਇਹ ਪ੍ਰਾਈਵੇਟ ਕੰਪਨੀਆਂ ਦੇ ਹੱਥ ਦੇ ਵਿੱਚ ਦੇਣੀ ਹੈ। ਅਡਾਨੀ ਦੇ ਸੈਲੋਆਂ ਦੇ ਵਿੱਚ ਜਾਣੀ ਹੈ ਕਣਕ, ਉਹਦੇ ਸੈਲੋਆਂ ਦੇ ਵਿੱਚ ਜਾਣਾ ਝੋਨਾ, ਉਹਨਾਂ ਦੇ ਹੱਥਾਂ ਦੇ ਵਿੱਚ ਹੋਣਾ ਸਾਰਾ ਕੁਝ। ਇਸ ਕਰਕੇ ਇਹ ਜਿਹੜਾ ਜ਼ਬਰ ਹੈ, ਇਹ ਜਿਹੜੇ ਅੱਥਰੂ ਗੈਸ ਦੇ ਗੋਲੇ ਹੈ, ਜਿਹੜੀਆਂ ਪਾਣੀ ਦੀਆਂ ਬੁਛਾੜਾਂ ਨੇ, ਜਿਹੜੀਆਂ ਪੁਲਿਸ ਦੀਆਂ ਡਾਂਗਾਂ ਨੇ, ਇਸ ਕਰਕੇ ਘੇਰਾ ਪਾਉਂਦੇ ਇੱਕ ਸੰਘਰਸ਼ੀ ਲੋਕਾਂ ਨੂੰ ਕਿ ਇਹਨਾਂ ਨੂੰ ਦਬਾ ਲਈਏ, ਪਰ ਇਹ ਦਬਣ ਵਾਲੇ ਲੋਕ ਨਹੀਂ ਹੈਗੇ, ਨਾ ਇਹ ਦਬਾ ਸਕਦੇ ਆ। 1757 ਦੇ ਵਿੱਚ ਈਸਟ ਇੰਡੀਆ ਕੰਪਨੀ ਆਈ ਸੀ।
ਜਿਹਨੇ 1857 ਤੱਕ ਲੁੱਟ ਕੀਤੀ, ਪਰ 1857 ਦੇ ਵਿੱਚ ਗਦਰ ਮੱਚ ਉੱਠਿਆ ਸੀਗਾ, ਪੂਰਾ ਗਦਰ ਕਿ ਉਸ ਈਸਟ ਇੰਡੀਆ ਕੰਪਨੀ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ ਲੋਕ ਉੱਠ ਖੜੇ ਸੀ। ਚਾਚਾ ਅਜੀਤ ਸਿੰਘ ਦੀ ਅਗਵਾਈ ਦੇ ਵਿੱਚ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਲਹਿਰ ਖੜੀ ਹੋ ਗਈ ਸੀ। ਉਦੋਂ ਵੀ ਇੱਥੋਂ ਦੇ ਕਿਸਾਨਾਂ ਦਾ, ਇੱਥੋਂ ਦੇ ਮਜ਼ਦੂਰਾਂ ਦਾ, ਇੱਥੋਂ ਦੇ ਕਿਰਤੀ ਲੋਕਾਂ ਦਾ, ਇੱਥੇ ਔਰਤਾਂ ਦੇ ਉੱਤੇ ਪੂਰਾ ਜ਼ਬਰ ਸੀਗਾ। ਜ਼ਬਰ ਦਾ ਇੰਨਾ ਜਾਣੀ ਧੱਕਾ ਹੋ ਰਿਹਾ ਸੀ, ਲੋਕ ਉੱਠ ਖੜੇ ਸੀ ਤੇ ਲੋਕ ਜਿਹੜੇ ਹਿਸਾਬ ਨਾਲ ਲੜੇ, ਅੰਗਰੇਜ਼ਾਂ ਨੂੰ ਇੱਥੇ ਰਹਿਣਾ ਦੁੱਭਰ ਕਰਤਾ। ਉਹਨਾਂ ਨੂੰ ਪਤਾ ਲੱਗਿਆ ਕਿ ਸਿੱਧੇ ਰੂਪ 'ਚ ਅਸੀਂ ਇੱਥੇ ਰਾਜ ਨਹੀਂ ਕਰ ਸਕਦੇ। ਹੁਣ ਲੋਕਾਂ ਨੇ ਸਾਨੂੰ ਸਿੱਧੇ ਰੂਪ ਦੇ ਨਾਲ ਰਾਜ ਭਾਗ ਨਹੀਂ ਚਲਾਉਣ ਦੇਣਾ। ਫਿਰ ਉਹਨਾਂ ਨੇ ਆਪਦੀ ਜਮਾਤ ਪੈਦਾ ਕੀਤੀ, ਨਹਿਰੂ ਵਰਗੇ, ਜਿਨਾਹ ਵਰਗੇ, ਉਹਨਾਂ ਦੇ ਨਾਲ ਸੰਧੀਆਂ ਕੀਤੀਆਂ, ਉਹਨਾਂ ਦੇ ਨਾਲ ਉਹਨਾਂ ਨੂੰ ਕਿਹਾ ਕਿ ਅਸੀਂ ਹੁਣ ਇੱਥੇ ਉਵੇਂ ਸਿੱਧੇ ਰੂਪ 'ਚ ਰਾਜ ਨਹੀਂ ਕਰ ਸਕਦੇ, ਸਾਨੂੰ ਗੱਦੀ ਤੇ ਆਉਣਾ ਪਊਗਾ, ਸਾਨੂੰ ਪਿੱਛੇ ਜਾਣਾ ਪਊਗਾ ਤੇ ਨੀਤੀਆਂ ਪਾਲਿਸੀਆਂ ਸਾਡੀਆਂ ਲਾਗੂ ਹੋਣਗੀਆਂ। ਇਸ ਕਰਕੇ ਜੇ ਉਹਨਾਂ ਨੇ ਕੁਝ ਸਮੇਂ ਦੇ ਲਈ ਸਾਡੇ ਕਿਸਾਨਾਂ ਵਾਸਤੇ ਕੋਈ ਜ਼ਮੀਨਾਂ ਵੰਡੀਆਂ ਜਾਂ ਫਸਲਾਂ ਵਾਸਤੇ ਕੋਈ ਐਮਐਸਪੀ ਤੈਅ ਕੀਤੀ ਜਾਂ ਸਕੂਲ, ਕਾਲਜ, ਯੂਨੀਵਰਸਿਟੀਆਂ ਖੋਲ੍ਹੇ ਜਾਂ ਮੁਲਾਜ਼ਮਾਂ ਵਾਸਤੇ ਉਹ ਅਦਾਰੇ ਖੋਲ੍ਹੇ, ਤਾਂ ਉਹਨਾਂ ਦੀ ਇੱਕ ਲੋੜ ਸੀ ਕਿ ਲੋਕ ਸਮਾਜਵਾਦ ਚਾਹੁੰਦੇ ਨੇ, ਲੋਕ ਇਨਕਲਾਬ ਚਾਹੁੰਦੇ ਨੇ। ਜਿਵੇਂ ਰੂਸ ਦੇ ਵਿੱਚ, ਚੀਨ ਦੇ ਵਿੱਚ ਇਨਕਲਾਬ ਹੋਏ ਨੇ, ਲੋਕ ਉਹੋ ਜਿਹੇ ਇਨਕਲਾਬ ਚਾਹੁੰਦੇ ਨੇ, ਪਰ ਉਹਨੂੰ ਠੰਡਾ ਛਿੜਕਣ ਦੇ ਵਾਸਤੇ, ਠੰਡਾ ਰੱਖਣ ਦੇ ਵਾਸਤੇ, ਲੋਕਾਂ ਦੀ ਉਸ ਲੜਾਈ ਨੂੰ ਦਬਾਉਣ ਦੇ ਵਾਸਤੇ ਆਹ ਆਰਥਿਕ ਸੁਧਾਰ ਉਹਨਾਂ ਨੇ ਕੀਤੇ। ਇਸ ਤਰ੍ਹਾਂ ਦੇ ਸੁਧਾਰ ਕਰਕੇ, ਪਰ ਨਾਲ ਹੀ ਥੋੜੇ ਚਿਰ ਤੋਂ ਬਾਅਦ ਇਹਨਾਂ ਨੇ ਲੋਕਾਂ ਕੋਲੋਂ ਖੋਹੇ ਆਉਂਦੇ ਨੇ। ਜੇ ਅੱਜ ਸਾਡੇ ਸਕੂਲ ਖੋਹੇ ਜਾ ਰਹੇ ਨੇ, ਹਸਪਤਾਲ ਖੋਹੇ ਜਾ ਰਹੇ ਨੇ, ਜਿਹੜੀ ਨਿਰਮਲਾ ਸੀਤਾ ਨਿਰਮਲਾ ਹੈ, ਉਹਨੇ ਕਿਹਾ ਕਿ ਸਾਨੂੰ 6 ਲੱਖ ਕਰੋੜ ਰੁਪਈਆ ਇਸ ਗੱਲ ਕਰਕੇ ਚਾਹੀਦਾ, ਉਹਦੇ ਵਾਸਤੇ ਜਿਹੜਾ ਸਰਕਾਰੀ ਅਦਾਰੇ ਨੇ ਉਹ ਵੇਚਣੇ ਨੇ, ਹਵਾਈ ਜਹਾਜ਼ ਵੇਚਣੇ ਨੇ, ਰੇਲਵੇ ਵੇਚਣੇ, ਸਕੂਲ ਕਾਲਜ ਵੇਚਣੇ ਨੇ, ਕੁਛ ਵੀ ਨਹੀਂ ਛੱਡਣਾ। ਪਰ ਜਦੋਂ ਲੋਕਾਂ ਕੋਲ ਕੁਛ ਛੱਡਣਾ ਹੀ ਨਹੀਂ ਹੈਗਾ, ਤਾਂ ਲੋਕਾਂ ਨੇ ਤਾਂ ਸੜਕਾਂ ਤੇ ਹੀ ਆਉਣਾ ਹੈ, ਤੇ ਲੋਕਾਂ ਨੇ ਸੜਕਾਂ ਤੇ ਆਉਣਾ ਹੈ ਤੇ ਲੜਨਾ ਹੈ। ਫਿਰ ਆਹ ਪੁਲਿਸ ਦੀਆਂ ਡਾਂਗਾਂ, ਗੋਲੀਆਂ, ਕੇਸ, ਜੇਲ੍ਹਾਂ ਕਿੰਨਾ ਕੁ ਰੋਕ ਲੈਣਗੀਆਂ? ਨਹੀਂ ਭਰਾਵੋ, ਪੰਜਾਬ ਦੇ ਬਹਾਦਰ ਹੋ ਤੁਸੀਂ, ਉਸ ਵਿਰਸੇ ਦੇ ਗਦਰੀ ਬਾਬਾ ਸੋਹਣ ਸਿੰਘ, ਭਕਨੇ ਦੇ, ਕਰਤਾਰ ਸਰਾਭੇ ਦੇ, ਭਗਤ ਸਿੰਘ ਦੇ ਤੁਸੀਂ ਉਹ ਰਾਹ ਦਿਖਾ ਰਹੇ ਹੋ। ਇੱਕ ਪਾਸੇ ਇੱਥੋਂ ਦੇ ਸਾਡੇ ਮੁਲਕ ਦੇ ਗਦਾਰ ਭਾਰਤੀ ਹਾਕਮ ਹੈ ਜਿਹੜੇ ਕਾਰਪੋਰੇਟਾਂ ਦੇ ਨਾਲ, ਉਹਨਾਂ ਸਾਮਰਾਜੀ ਕੰਪਨੀਆਂ ਦੇ ਨਾਲ ਰਲ ਕੇ ਇੱਥੋਂ ਦੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਨੇ, ਤੇ ਦੂਸਰੇ ਪਾਸੇ ਤੁਸੀਂ ਆਪਣੇ ਸੰਘਰਸ਼ਾਂ ਦੇ ਜ਼ੋਰ ਇਹ ਪੂਰੀ ਦੁਨੀਆ ਨੂੰ ਰੋਸ਼ਨੀ ਦੇ ਰਹੇ ਹੋ ਕਿ ਇੱਕੋ ਇੱਕ ਰਾਹ ਸੰਘਰਸ਼ਾਂ ਦਾ, ਸਵੱਲੜਾ ਰਾਹ, ਇਸੇ ਰਾਹ ਤੇ ਚੱਲ ਕੇ ਆਪਣੀ ਮੁਕਤੀ ਹੋਣੀ ਹੈ। ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।